ਆਣੀ ਮਿੱਤਰਾਂ ਦੀ ਆ ਮੇਲੇ ਤੋਂ ਮੋਟਰਸਾਈਕਲ ਜਿੱਤਣਾ ਹਰ ਇੱਕ ਦੀ ਰੀਜ ਹੈ ਸੁਨੀਲ ਤੰਤਾਨ ਸਰ ਦਾ ਮੇਰੇ ਵੀਰੋ ਪਹਿਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਆ ਜਾ ਕੋਰੀ ਓ ਸ਼ੀਰਾ ਚੱਕਲੀ ਸ਼ੇਰ ਦਾ ਚੱਕਲੀ ਸ਼ੇਰ ਦਾ ਚੱਕਲੀ ਸ਼ੇਰ ਦਾ ਓ ਸ਼ੀਰਾ ਮੇਰੇ ਵੀਰੋ ਆ ਚੱਕ ਅਲੀ ਸ਼ੇਰ ਦਾ ਪੁਆਇੰਟ ਮੇਰੇ ਵੀਰੋ ਕੀ ਹੱਥ ਦੇ ਵਿੱਚ ਇੱਕ ਪਾਸੇ ਘਾਂਗੇ ਦੀ ਟੀਮ ਇਹ ਟੀਮ ਪੁੱਜ ਗਈ ਹੈ ਮੇਨ ਰੋਡ ਵਾਲੀ ਸਾਈਡ ਤੇ ਦੂਸਰੇ ਪਾਸੇ ਮੇਰੇ ਵੀਰ ਧੰਧਾਨ ਸਾਹਿਬ ਪਰ ਆਹ ਕਿਹਦੇ ਵੀ ਸ਼ੀਰਾ ਪੁਆਇੰਟ ਬੜੇ ਖਾਤੇ ਦੇ ਵਿੱਚ ਚੱਕ ਅਲੀ ਸ਼ੇਰ ਦਾ ਮਲਕੀਤ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਨੂੰ ਵੱਧਦਾ ਹੋਇਆ ਵੈਸਟਰਨ ਦੇ ਲਈ ਮੋਟਰਸਾਈਕਲ ਹੋਣੇ ਆ ਮੇਰੇ ਵੀਰੋ ਇਹ ਸਾਡੇ ਜਗਮੀਤ ਸਿੰਘ ਜੀ ਸਰਪੰਚ ਸੁਮੇ ਪੈਲੀ ਪਰਿਵਾਰ ਵੱਲੋਂ ਬਰਾੜ ਪਰਿਵਾਰ ਵੱਲੋਂ ਹੋਣੇ ਆ ਮੇਰੇ ਵੀਰੋ ਵੱਡੇ ਸਹਿਯੋਗ ਨੇ ਇਹਨਾਂ ਪਰਿਵਾਰਾਂ ਵੱਲੋਂ ਇਹਨਾਂ ਮੇਰੇ ਵੀ ਖਿਡਾਰੀਆਂ ਦੇ ਲਈ ਪਰ ਖੇਡ ਮੈਦਾਨ ਦੇ ਵਿੱਚ ਮਲਕੀਤ ਦੀ ਰੇ ਪੁਆਇੰਟ ਪੁਆਇੰਟ ਧਾਵੀ ਦੇ ਖਾਤੇ ਗੁੱਡ ਜਜਮੈਂਟ ਪੁਆਇੰਟ ਮਲਕੀ ਦੇ ਖਾਤੇ ਲੈ ਵੀ ਲੱਖੀ ਭਾਈ ਚੱਕ ਮੱਕ ਸ਼ੀਰਾ ਮੈਂ ਪਹਿਲਾਂ ਕਿਹਾ ਵੀ ਮਾਨਸਾ ਜ਼ਿਲ੍ਹੇ ਵਿੱਚ ਜਨਮਿਆ ਅਨਮੋਲ ਹੀਰਾ ਖੇਡਦਾ ਦਲੇਰੀ ਦੀ ਖੇਡ ਚੱਕਾਂ ਵਾਲਾ ਸ਼ੀਰਾ ਚੱਕਾਂ ਵਾਲਾ ਸ਼ੀਰਾ ਚਿੱਤੀ ਆਫਟਰ ਧੂਰੇ ਦੇ ਵਿੱਚੋਂ ਗੱਲਾਂ ਕਰਾਈਆਂ ਦੀਪਕ ਐ ਇਧਰ ਮੋਟਰਸਾਈਕਲ ਚਿਤਣ ਲਈ ਸ਼ੀਰਾ ਵੀ ਫਿਰਦਾ ਔਰ ਨੰਬਰ ਜੋੜ ਕੇ ਆਪਣੀ ਟੀਮ ਦੇ ਲਈ ਕਰਕੇ ਗੁਰਾਂ ਨੂੰ ਯਾਦ ਧਾਰੀ ਦਿੰਦੇ ਮੱਥਾ ਟੇਕ ਜਿਸ ਜਾਫੀ ਪਕੜ ਬਣਾਈ ਲਾਵੇ ਧਾਵੀ ਦੀ ਬ੍ਰੇਕ ਜਿੱਥੇ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਸ਼ੇਕ ਨੰਗੇ ਪਿੰਡੇ ਚਮਕਦੇ ਦੁਨੀਆ ਰਹੀ ਹੈ ਵੇਖ ਮੈਚ ਅਖਰੋਣੇ ਜਿੱਤਣਾ ਜਿਹਦੇ ਚਿੱਤ ਲਿਖੀ ਵਿੱਚ ਲੇਖ ਆ ਉਹ ਨੰਬਰ ਰੇਡਰ ਦਾ ਨੰਬਰ ਸੁਨੀਲ ਦਾ ਸਾਡੇ ਵਾਲਾ ਵੇਖ ਕੌਣ ਆ ਗਿਆ ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਸੁਨੀਲ ਦੇ ਖਾਤੇ ਅਗਲੀ ਰੇਡ ਸ਼ੀਰਾ ਫਿਰ ਆ ਗਿਆ ਮੇਰੇ ਵੀਰੋ ਚੱਕ ਅਲੀ ਸ਼ੇਰ ਦੀ ਧਰਤੀ ਦਾ ਸ਼ੀਰਾ ਫਿਰ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਸਰਪੰਚ ਸਾਹਿਬ ਮਾੜੇ ਪੁੱਛ ਲੋ ਸਰਪੰਚ ਸਾਹਿਬ ਮਾੜੇ ਪੁੱਛ ਲੋ ਲਾਈਵ ਉਹ ਗੱਡੀ ਚ ਐ ਪਰ ਆਪਾਂ ਬੋਲਦਗੇ ਤਾਂ ਚੰਗੀ ਗੱਲ ਐ ਪਰ ਖੇਡ ਮੈਦਾਨ ਦੇ ਵਿੱਚ ਚੱਕ ਅਲੀ ਸ਼ੇਰ ਵਾਲਾ ਪਰ ਇੱਕ ਕਰਨੇ ਉੱਪਰ ਕਹਿੰਦੇ ਵੀ ਨੌਜਾਨ ਆਹ ਖੇਡ ਮੈਦਾਨ ਦੇ ਵਿੱਚ ਤਕੜਾ ਜਾਫੀ ਮੇਰੇ ਵੀਰੋ ਲਾਉਂਦਾ ਹੋਇਆ ਜਫਾ ਇੱਕ ਪਾਸੇ ਸ਼ੀਰਾ ਤੇ ਦੂਸਰੇ ਪਾਸੇ ਜਾਫੀ ਦੀ ਪੂਰੀ ਕੋਸ਼ਿਸ਼ ਪਰ ਪੁਆਇੰਟ ਧਾਵੀ ਦੇ ਖਾਤੇ ਪੁਆਇੰਟ ਮੇਰੇ ਵੀਰੋ ਕੀ ਗੱਲ ਠੀਕ ਐ ਨੌਜਾਨ ਸਹੀ ਐ ਲਵ ਕਮੇਟੀ ਫੇਰ ਪੈਂਦੀ ਹੈ ਮਿਲਕੀਤ ਸਿੰਘ ਮੇਰੇ ਵੀਰੋ ਲੋਹੇ ਵਰਗੇ ਪੱਟਾਂ ਉੱਤੇ ਬਾਹਰ ਨਪੁੱਲੀ ਥਾਪੀ ਇੱਕ ਪਾਸੇ ਨੇ ਰੇਡਰ ਸੱਜਣੋਂ ਦੂਜੇ ਪਾਸੇ ਜਾਫੀ ਪੇਟੇ ਪੈਗੇ ਨਾਲ ਬਗਾਨੇ ਪਤਾ ਲੱਗ ਜੂ ਵਿਚ ਮਦਾਨੇ ਯਾਰ ਖਰਾਕਾਂ ਖਾਧੀਆਂ ਦੇ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ ਸਹੀ ਜਜਮੈਂਟ ਆ ਵੀਰਿਆ ਉਹ ਕੇਖ ਨੌਜਾਨੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਮੋਟਰਸਾਈਕਲ ਤੇ ਕੌਣ ਬਹਿ ਗਿਆ ਰਾਜੂ ਭਾਉ ਬਹਿ ਗਿਆ ਮੋਟਰਸਾਈਕਲ ਤੇ ਕੌਣ ਬਹਿ ਗਿਆ ਰਾਜੂ ਪਾਉ ਹਜੇ ਨੇੜੇ ਹੀ ਹੋਇਆ ਲਖੀ ਹਜੇ ਨੇੜੇ ਹੀ ਹੋਇਆ ਹਜੇ ਤੇ ਬਹਿ ਗਿਆ ਹੁਣ ਇਹਨੂੰ ਲਾਉ ਕਿਹੜਾ ਇਹ ਦੇਖ ਕੇ ਰਹਿ ਇਹ ਦੇਖ ਕੇ ਹਜੇ ਤਾਂ ਤੀਰ ਕਮਾਨ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਹਜੇ ਤਾਂ ਬੋਲ ਜ਼ੁਬਾਨ ਵਿੱਚ ਹੈ ਓ ਕੁਝ ਵੀ ਹੋ ਸਕਦਾ ਹੈ ਹਜੇ ਤਾਂ ਯਾਰ ਮੈਦਾਨ ਵਿੱਚ ਹੈ ਓਏ ਕੁਝ ਵੀ ਹੋ ਸਕਦਾ ਸਵਾਰਿਆਂ ਵਰਗਾ ਆ ਜਾਣਾ ਮੋਟਰਸਾਈਕਲ ਤੋਂ ਲਾ ਲੈਂਦਾ ਗੀਹਰੀ ਓਹ ਦੇਖ ਲੈ ਬੈਠਾ ਕਹਿੰਦੇ ਨੋਈ ਹੈ ਇੱਕ ਹਜ਼ਾਰ ਦਾ ਦੋਨੇ ਪਾਸੇ 1000 ਦਾ ਜਫਾ ਮੇਰੇ ਵੀਰੋ ਪਰ ਇਧਰਲੇ ਪਾਸੇ ਸੁਨੀਲ ਦੀ ਰੇਡ ਪਰ ਭਾਉ ਮੇਰੇ ਵੀਰੋ ਪਰ ਪੁਆਇੰਟ ਤਨਤਾਨ ਸਿੰਘ ਦੀ ਧਰਤੀ ਦਾ ਅਨ ਨੋਜਣ ਜਿਹਨੇ ਪਹਿਲੋਂ ਤਿੰਨ ਕਬੜੀਆਂ ਲਗਾਤਾਰ ਪੁਆਇੰਟ ਹਾਸਲ ਕੀਤੇ ਤੇ ਮੋਟਰਸਾਈਕਲ ਜਿੱਤੇ ਨੋਜਣੇ ਅਜਿਆਂ ਤਿੰਨ ਰੇਡਾਂ ਤੇ 5000 ਰੁਪਇਆ ਸ਼ੀਰੇ ਦੀਆਂ ਤਿੰਨ ਰੇਡਾਂ 5000 ਦੀਆਂ ਹੋਣਗੀਆਂ ਮੇਰੇ ਵੀਰੋ ਤਿੰਨ ਰੇਡਾਂ ਪਹਿਲੀ ਰੇਡ ਹੈ ਗੁਰਜੀਤ ਜੀ ਤੁਸੀਂ ਧਿਆਨ ਰੱਖਿਓ ਪਰ ਖੇਡ ਮੈਦਾਨ ਦੇ ਵਿੱਚ ਲੋ ਸ਼ੀਰਾ ਮੇਰੇ ਵੀਰੋ ਪਰ ਦੂਸਰੇ ਪਾਸੇ ਜਾਫੀ ਮੇਰੇ ਵੀਰੋ ਪੂਰੀ ਕੋਸ਼ਿਸ਼ ਕੋਸ਼ਿਸ਼ ਕਰਦਾ ਹੋਇਆ ਪਰ ਪਹਿਲੀ ਰੇਡ ਤੇ ਸਫਲ ਹੈ ਪਹਿਲੀ ਪਹਿਲੀ ਕਬੱਡੀ ਜਿਹੜੀ 5000 ਦੀ ਸਕਸੈਸਫੁਲ ਪੈ ਗਈ ਹੈ ਆ ਵੀ ਮਲਕੀਤ ਤਾਂ ਵੀ ਕਬੱਡੀ ਸੋਹਣਿਆ ਵੀਰਾ ਹੈ ਕੁਝ ਛੇਕਵੇ ਕੁਝ ੜਗੀਆਂ ਜ਼ਿੰਦਗੀ ਤੋਂ ਆਸਾਂ ਬੜੀਆਂ ਮੁਰੇ ਹੋ ਕੇ ਦੇਖ ਪਾਰਸਾ ਸਾਹਮਣੇ ਕਾਮਯਾਬੀਆਂ ਖੜੀਆਂ ਕਾਮਯਾਬੀ ਕਿਨੂੰ ਮਿਲਦੀ ਹੈ ਇੱਕ ਪਾਸੇ ਕਬੱਡੀ ਦਾ ਨਾਟ ਗੇਰਾ ਢਾਂਗੇ ਵਾਲਾ ਢਾਂਗੇ ਵਾਲਾ ਢਾਂਗੇ ਵਾਲਾ ਲੈ ਗਿਆ ਚੱਕ ਕੇ ਪਲੇ ਤੋਂ ਲੈ ਗਿਆ ਚੱਕ ਕੇ ਪਲੇ ਤੋਂ ਤੇ ਨਾਲ ਵਹਿ ਗਿਆ ਰਾਜੂ ਪਾਉ ਦੇ ਨਾਲ ਵਹਿ ਗਿਆ ਰਾਜੂ ਪਾਉ ਦੇ ਉਹ ਦੇਖਾ ਆਸ਼ੀਰਵਾਦ ਰਾਜੂ ਫੜੀ ਮਾਇਆ ਦੇ ਗੱਫੇ ਰਾਜੂ ਫੜੀ ਮਾਇਆ ਦੇ ਗੱਫੇ ਕਬੱਡੀ ਘੋੜੇ ਦੀ ਕਰਦੇ ਕਰਾਂ ਜਿਕਰ ਗੋਰੀ ਆਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਘੋੜਾ ਆ ਗਿਆ ਉਧਰ ਲਾਈਵ ਸਪੋਰਟਸ ਕਬੱਡੀ ਵਾਲੇ ਸਾਡੇ ਢਿੱਲੋ ਸਾਹਿਬ ਉਹ ਕਹਿੰਦੇ ਸਾਡੀ ਇੱਛਾ ਸੀ ਐਕਸੀ ਮਹਾਂਪੁਰਸ਼ਾਂ ਦਾ ਟੂਰਨਾਮੈਂਟ ਲਾਈਵ ਕਰੀਏ ਤੇ ਉਹਨਾਂ ਦੀ ਇੱਛਾ ਵੀ ਪੂਰੀ ਹੋਈ ਹੈ ਤੇ ਸਾਡੇ ਸਰਪੰਚ ਸਾਹਿਬ ਜਾਣਕਾਰੀ ਦੇ ਰਹੇ ਆ ਨਾਲ ਦੀਪ ਬਾਈ ਜਾਣਕਾਰੀ ਦੇ ਰਿਹਾ ਢਿੱਲੋ ਸਾਹਿਬ ਜਾਣਕਾਰੀ ਦੇ ਰਹੇ ਨੇ ਕਿ ਅੱਜ ਦਾ ਟੂਰਨਾਮੈਂਟ ਸਵੇਰ ਤੋਂ ਲੈ ਕੇ ਹੁਣ ਤੱਕ ਇਕੱਠੋ ਘਟ ਲੱਖੀ ਬਾਈ ਸਾਡੇ 4 ਲੱਖ ਬੰਦੇ ਨੇ ਲਾਈਵ ਦੇਖਿਆ ਇਹ ਵੱਡੀ ਪ੍ਰਾਪਤੀ ਹੈ ਇਹ ਵੱਡੀ ਦੇਣ ਹੈ ਅੱਜ ਦਾ ਮੇਲਾ 4.5 ਲੱਖ ਬੰਦੇ ਨੇ ਦੇਖਿਆ ਗਿਆ ਹੁਣ ਤੱਕ ਦੇਖਿਆ ਗਿਆ ਪਹਿਲਾਂ ਪੱਖੀ ਕਹਿੰਦੇ ਓਵਰ ਆਲ ਵਿਊ ਸੀਗੇ ਜਿਹੜੇ ਉਹ 4.5 ਲੱਖ ਸੀਗੇ ਅੱਜ ਕਹਿੰਦੇ ਮਹਾਂਪੁਰਸ਼ਾਂ ਦੇ ਮੇਲੇ ਤੇ 4.5 ਲੱਖ ਵਿਊ ਆ ਜਿਹੜਾ ਉਹ ਕਬੱਡੀ ਸਪੋਰਟਸ 11 ਨੂੰ ਆ ਚੁੱਕੇ ਆ ਮੇਰੇ ਵੀਰੋ ਲਓ ਸ਼ੀਰੇ ਦੀ ਦੂਜੀ ਰੇਡ 5000 ਦੀ ਖੇਡ ਮੈਦਾਨ ਦੇ ਵਿੱਚ ਗੋਰੀ ਪੈ ਗਈ ਹੈ ਆ ਸ਼ੀਰਾ ਤੇ ਦੂਸਰੇ ਪਾਸੇ ਰੈਂਬੋ ਕਬੱਡੀ ਦਾ ਰੈਂਬੋ ਕਬੱਡੀ ਦਾ ਯੱਗੂ ਹਕਮ ਵਾਲੀਆ ਮੇਰੇ ਵੀਰੋ ਚਫਾ ਨਹੀਂ ਲਾ ਸਕਿਆ ਚੱਲ ਵੀ ਚੋਪਰਾ ਪਾਂ ਰੇਡ ਲਓ ਖੇਡ ਮੈਦਾਨ ਦੇ ਵਿੱਚ ਸੁਸ਼ੀਲ ਕਬੱਡੀ ਪਾਉਣ ਦੇ ਲਈ ਫਿਰ ਅੱਗੇ ਵੱਲ ਨੂੰ ਵੱਧ ਹੋਇਆ ਇੱਕ ਕੰਨੇ ਦੇ ਉੱਪਰ ਕਬੱਡੀ ਦਾ ਨਾਟ 11 ਪਾਉ ਹੋਣੀ ਲੱਗੇ ਹੋਏ ਆ ਮੇਰੇ ਵੀਰੋ ਪਰ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਹਲਕਾ ਜਿਹਾ ਟੱਚ ਇਹ ਆ ਮੋਟਰਸਾਈਕਲ ਦਾ ਜੇਤੂ ਖਿਡਾਰੀ ਇਹ ਹੈ ਮੋਟਰਸਾਈਕਲ ਦਾ ਜੇਤੂ ਖਿਡਾਰੀ ਇਹਨੂੰ ਰਕਣਾ ਇਹਨੂੰ ਡੱਕਣਾ ਆ ਤੀਜੀ ਕਬੱਡੀ ਆ ਗਈ ਆ ਬਾਬਾ ਜੀ ਮਹਾਂਪੁਰਸ਼ ਉਹ ਤੀਜੀ ਕਬੱਡੀ 5000 ਦੀ ਪਰ ਮੈਨੂੰ ਲੱਗਦਾ ਜਾਫੀ ਦਾ ਨਾਮ ਪੁੱਛੀ ਨੇੜੇ ਹੋ ਕੇ ਗੋਰੀ ਕੀ ਹੈ ਜਿਨੇ 5000 ਨੂੰ ਹੱਥ ਪਾ ਲਿਆ ਨੌਈਆ ਨਾ ਨਾਲੇ ਮੋਟਰਸਾਈਕਲ ਤੇ ਬਰਾਬਰ ਬਹਿ ਗਿਆ ਨਾਲੇ ਮੋਟਰਸਾਈਕਲ ਤੇ ਓਏ ਬਰਾਬਰ ਬਹਿ ਗਿਆ ਤੇ ਨੰਬਰ ਕਹਿੰਦੇ ਜਾਫੀ ਦੇ ਲਈ ਜੁੜ ਗਿਆ ਇਹ ਕੌਣ ਹੈ ਇਹ ਛੋਟਾ ਦੀਪਕ ਹੈ ਇੱਕ ਵੱਡਾ ਦੀਪਕ ਹੈ ਇਹ ਛੋਟਾ ਦੀਪਕ ਹੈ ਜਿਹੜਾ ਮੋਟਰਸਾਈਕਲ ਦੇ और तुर छोटा है।, है।, है पर खेल दूसरे पास कब खेल उचे कदम सिंह जी किंग दूसरे पासे मलकीत ते नाट गया गुरविंद्रगे वाला पर पॉइंट मलकीत अपनी टीम जोड़ दो चुप जो कहू बैठे एक बारी ताड़िया मार दो फिर ਹਾਕਮ ਆ ਲ ਗਿਆ ਜੱਫਾ ਵੇਖਣਾ ਚਾਹੁੰਦੇ ਆ ਲੋਕੀ ਮੁੰਡੇ ਦੀ ਰੇਟ ਤੇ ਲੱਗ ਗਿਆ 1000 ਰੁਪਇਆ ਘੋੜੇ ਦੀ ਕਬੱਡੀ 1000 ਦੀ ਘੋੜੇ ਦੀ ਕਬੱਡੀ 1000 ਦੀ ਘੋੜੇ ਦੀ ਕਬੱਡੀ ਹਾਕਮ ਆ ਲ ਗਿਆ ਜੱਗੂ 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 ਰੈਂਬੋ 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 ਜੱਗੂ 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 ਓਏ ਹੁਣ ਕੀ ਖੈਰ ਆ ਫਿਰ ਇਹ ਆ ਚਾਰ ਬੰਦੇ ਮੋਟਰਸਾਈਕਲ ਤੇ ਬਹਿ ਗਏ ਚਾਰ ਬੰਦੇ ਗੋਰੀ ਸਾਈਕਲ ਤੇ ਬੈ ਕੇ ਕਿਹੜਾ ਕਿਹੜੇ ਨੂੰ ਲਾਉਂਦਾ ਤੇ ਕਿਹੜਾ ਮੋਟਰਸਾਈਕਲ ਆਪਦੇ ਪਿੰਡ ਦੇ ਰਾਹ ਪਾਉਂਦਾ ਹੈ ਇਸ ਸਮੇਂ ਦੀ ਗੱਲ ਪਰ ਇਧਰਲੇ ਪਾਸੇ ਮੇਰੇ ਵੀਰੋ ਐ ਨੌਜਵਾਨ ਪੁਆਇੰਟ ਆਪਣੇ ਖਾਤੇ ਵਿੱਚ ਜੋੜਦੇ ਹੋਇਆ ਤਾ ਵੀ ਅਗਲੀ ਰੇਡ ਸ਼ੀਰਾ ਮੇਰੇ ਵੀਰੋ ਚੱਕ ਅਲੀ ਸ਼ੇਰ ਦੀ ਧਰਤੀ ਦਾ ਬਾਟ ਸਰਪੈਂਚ ਸਾਹਿਬ ਉਚਿਤ ਤੌਰ ਤੇ ਦਮਣੀ ਖੇਤਾਂ ਜੀਵਨ ਸਿੰਘ ਵੱਲ ਤੋਂ ਪੁੱਜਿਆ ਪੂਰੀ ਮਿੱਤਰ ਮੰਡਲੀ ਆਈ ਆ ਧੰਨਵਾਦ ਕਰਦੇ ਹਾਂ ਮੁੰਤਾਰ ਹੁਣਾਂ ਦਾ ਪਰ ਇਧਰਲੇ ਪਾਸੇ ਸ਼ੀਰੇ ਦੀ ਰੇਡ ਪਰ ਦੂਸਰੇ ਪਾਸੇ ਬੱਟਾ ਦੀਪਕ ਕੋਸ਼ਿਸ਼ ਕਰਦਾ ਪਰ ਪੁਆਇੰਟ ਤਾਵੀ ਦੇ ਖਾਤੇ ਪੁਆਇੰਟ ਨਾਜੜ ਦੇ ਖਾਤੇ ਲੱਖੀ ਆ ਚੱਕ ਮੱਕ ਸੁਨੀਲ ਆ ਗਿਆ ਮੇਰੇ ਵੀਰੋ ਪਹਿਲਾਂ ਵੀ ਮੋਟਰਸਾਈਕਲ ਜਿੱਤੇ ਆ ਤਿੰਨ ਕਬੱਡੀਆਂ ਲਗਾਤਾਰ ਮੇਰੇ ਵੀਰੋ ਚੰਗੀਆਂ ਪਾ ਕੇ ਹੁਣ ਵੇਖਦੇ ਆ ਧੰਤਾਨ ਸਾਹ ਵਾਲੇ ਦੀ ਪਾਈ ਫੀ ਰੇਡ ਆ ਚਾਰ ਜਾਫੀ ਰਾਜੂ ਵੀਰਾ ਸੋਨੀ ਤੇ ਕਹਿੰਦੇ ਗੁਰਵਿੰਦਰ ਆ ਟੱਚ ਦੇ ਨੰਬਰ ਰੇਡਰ ਦੇ ਲਈ ਜੁੜਿਆ ਲੈ ਵੀ ਕਿਰਾ ਬਚਾਲੋ ਪੈਰ ਬਚਾਲੋ ਟੱਚ ਫਾਈਨਲ ਚੱਲ ਰਿਹਾ ਕੋਈ ਕਹਿੰਦਾ ਘਾਂਗਾ ਜਿੱਤੂ ਕੋਈ ਕਹਿੰਦਾ ਧੰਤਾਨ ਸਾਹਿਬ ਜਿੱਤੂ ਸ਼ੱਕ ਤੇ ਰਹਿਣੀ ਐ ਮੇਲਾ ਮਹਾਪੁਰਸ਼ਾਂ ਦੇ ਦਰ ਦਾ ਓ ਧੱਕ ਤੇ ਪੈਣੀ ਐ ਮੇਲਾ ਮਹਾਪੁਰਸ਼ਾਂ ਦੇ ਦਰ ਦਾ ਧੱਕ ਤੇ ਪੈਣੀ ਐ ਪਲੇਅਰਾਂ ਨੂੰ ਬੇਨਤੀ ਥੋੜਾ ਥੋੜਾ ਪਿੱਛੇ हट ਜਾਓ ਲੱਖੀ ਥੋੜਾ ਥੋੜਾ ਪਿੱਛੇ ਕਰਦੇ ਕਈ ਵਾਰੀ ਕੋਈ ਚੱਕਰ ਨਾ ਭਲੇਖਾ ਨਾ ਲੱਗ ਜੇ ਥੋੜਾ ਥੋੜਾ ਪਿੱਛੇ ਨੂੰ ਹੋ ਜਓ ਯਾਰ ਆ ਪਾਣੀ ਹੋ ਜਾ ਥੋੜਾ ਥੋੜਾ ਪਿੱਛੇ ਥੋੜਾ ਥੋੜਾ ਹੋ ਜਿਓ ਪਿੱਛੇ ਕਰਾਂ ਆਂ ਨੰਬਰਾਂ ਵਾਲੇ ਵੀਰ ਆ ਸਾਡੇ ਇਹਨਾਂ ਦਾ ਧੰਵਾਦ ਆ ਸਾਰੇ ਭਰਾਵਾਂ ਦਾ ਮੈਚ ਵੀ ਫਸਿਆ ਪਿਆ ਜ਼ੋਰ ਵੀ ਲੱਗਿਆ ਪਿਆ ਨੰਬਰ ਵੀ ਬਰਾਬਰ ਦੀ ਤੇ ਚੱਲ ਰਿਹਾ ਬੜਾ ਥੋੜਾ ਫਰਕ ਆ 19 21 ਦਾ ਫਰਕ ਆ ਗੋਰੀ ਜੀ 19 21 ਦਾ ਫਰਕ ਆ ਵਾਹ 19 21 ਦਾ ਫਰਕ ਜਿਹਨ ਕੀ ਕਹਿ ਸਕਦੇ ਫਰਕ ਥੋੜਾ ਹੀ ਐ ਆ ਮੁੰਡੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਲੱਗ ਗਿਆ। ਆਹ ਸ਼ੀਰੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਹਕਮ ਵਾਲੀਏ ਜੱਗੂ ਨੇ ਨਮਸ਼ਕਾਰ ਦਰਬਾਰ ਵਾਲੀ ਕੀਤੀ ਪਰ ਹੁਣ ਸਮਾਂ ਦੱਸੇਗਾ ਵੀ ਤਿੰਨ ਰੇਡਾਂ ਇਸ ਨੌਜਣ ਦੀਆਂ ਮੋਟਰਸਾਈਕਲ ਵਾਲੀਆਂ ਤੇ ਪਹਿਲੀ ਰੇਡ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਪੁਆਇੰਟ ਆਪਣੇ ਖਾਤੇ ਨੂੰ ਜੋੜਦਾ ਹੋਇਆ। ਅੱਜ ਤੇ ਕਹਿੰਦੇ ਬੈਸਟ ਵਾਲਿਆਂ ਵੀ ਪਾਉਂਦਾ। ਅੱਜ ਤੇ ਕਹਿੰਦੇ ਮੋਟਰਸਾਈਕਲ ਲੱਗਿਆਂਗੀਆਂ ਵੀ ਪਾਉਂਦਾ। ਕਮਾਲ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆ ਟੱਕਰ ਕਈ ਵਾਰੀ ਹੋਈ ਐ ਹੁਣ ਮਲਕੀਤ ਕਿੱਥੇ ਡਾਂਹ ਦਿੰਦਾ ਆ ਨੰਬਰ ਰੇਡਰ ਦੇ ਲਈ ਜੁੜ ਗਿਆ ਕੱਟ ਕਬੂਤਰ ਚੀਨੇ ਬਾਤਾ ਚਰ ਹਵਾ ਵਿੱਚ ਉਡ ਦੇਣਾ ਉਮਰ ਬਖਤ ਤੇ ਪਾਣੀ ਕਦੇ ਪੇਸ਼ਾ ਨੂੰ ਮੁੜ ਦੇਣਾ ਉਮਰ ਬਖਤ ਤੇ ਪਾਣੀ ਕਦੇ ਪੇਸ਼ਾ ਨੂੰ ਮੁੜ ਦੇਣਾ ਇਹ ਗੱਲ ਸੱਚੀ ਆ ਲੱਖੀ ਬਾਈ ਕਿ ਗੱਲ ਸੱਚੀ ਸੱਚਿਆਂ ਦੀ ਦੱਬ ਕੇ रज के खाइए थोड़ा खर्च लिए थोड़ा दान पुन त लाइए बे शुक्रे ना किसे दी यार मारना करिए रोटी हक दी खाई जी भावे पा, बूट पालशा करिए छोटे पा, छोटे दीपक द ਆ ਮੁੰਡਾ ਚੜ ਗਿਆ ਮੋਟਰਸਾਈਕਲ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ ਕੱਲਾ ਵਹਿ ਗਿਆ ਮੋਟਰਸਾਈਕਲ ਤੇ ਕਹਿੰਦਾ ਤਾਇਆ ਰਾਂਝਾ ਜੀ ਦੀ ਵਰਸੀ ਤੋਂ ਮੋਟਰਸਾਈਕਲ ਜਿੱਤ ਕੇ ਛੋਟਾ ਦੀਪਕ ਲੈ ਕੇ ਜਾਊ ਆਹ ਸੁਨੀਲ ਆ ਗਿਆ ਆਹ ਸੁਨੀਲ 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 ਦੀ ਰੇਡ ਪਰ ਦੂਸਰੇ ਪਾਸੇ ਆਹ ਪੁਆਇੰਟ ਧਾਵੀ ਦੇ ਖਾਤੇ ਥੋੜਾ ਜਿਹਾ ਬਚ ਕੇ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਹੋ ਗਿਆ ਮੁੰਡਿਆ ਲੇਟ ਮੁੰਡਿਆ ਵੇ ਗੱਡੀ ਹੁਣੀ ਤੁਰੀਏ ਦੂਜੀ ਰੇਡ ਆ ਗਈ ਐ ਮੋਟਰਸਾਈਕਲ ਦੀ ਦੂਜੀ ਰੇਡ ਹੱਕ ਮਾਲੀਆਂ ਜੱਗੂ ਹੱਕ ਮਾਲੀਆਂ ਜੱਗੂ ਹੱਕ ਮਾਲੀਆਂ ਜੱਗੂ ਬਣੂ ਮੋਟਰਸਾਈਕਲ ਦਾ ਜੇਤੂ ਕ ਨਹੀਂ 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 ਖਿੱਚ ਖਿੱਚ ਜਵਾਨਾ ਖਿੱਚ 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 ਦਰਬਾਰ ਸਾਹਿਬ ਵੱਲੋਂ ਕੀਤੀ ਹੱਕ ਮਾਰ ਗਿਆ ਮੋਟਰਸਾਈਕਲ ਜਿੱਤ ਗਿਆ ਪਹਿਲਾ ਚਾਹੀ ਲਖੀ ਪਹਿਲਾ ਚਾਹੀ ਓਏ ਕੌਣ ਜਿੱਤ ਗਿਆ ਹੱਕ ਵਾਲਿਆ ਜੱਗੂ ਲੋਕੀ ਕਹਿੰਦੇ ਰੈਂਬੋ ਜਿੱਤ ਗਿਆ ਰੈਂਬੋ ਰੈਂਬੋ ਭਾਈ ਇੱਕ ਗੱਲ ਦੱਸਿਓ ਨਜ਼ਾਰਾ ਆਉਂਦਾ ਮੈਚ ਦਾ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਫਿਰ ਉਹ ਦਮੜੀ ਖਾਨੇ ਵਾਲੇ ਸੁੱਤੇ ਪਿਆ ਤਾੜੀ ਠੋਕ ਵਾਹ ਚੱਲ ਵੀ ਨਾ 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 ਲਕੋੜਾ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵੱਧਦਾ ਹੋਇਆ ਕਿੱਕ ਅੱਗੇ ਨਾਲ ਕੋੜਾ ਤੇ ਘੋੜੇ ਵਾਂਗੂ ਭੱਜਦਾ ਰੱਜ ਕੇ ਸੁਣੱਖਾ ਯਾਰੋ ਆਹ ਮੁੰਡਾ ਬੜਾ ਫੱਬਦਾ ਪਰ ਰੈਂਬੋ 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 ਹਰਖਿਆ ਫਿਰਦਾ ਹਰਖਿਆ ਫਿਰਦਾ ਹਰਖਿਆ ਫਿਰਦਾ ਕਿ ਜਿਹੜੇ ਪਾਣੀ ਵਿੱਚ ਲੋਕ ਲਾਉਂਦੇ ਤਾਰੀਆਂ ਉਹ ਪਾਣੀ ਸਾਡੇ ਪੀਤੇ ਹੋਇਆ ਕੱਢ ਮੇਰੇ ਰਿਕਾਰਡ ਪੈਦਾ ਬਰਾਬਰ ਬਹਿ ਗਿਆ ਮੋਟਰਸਾਈਕਲ ਤੇ ਕਹਿੰਦਾ ਬੈਸਟ ਵਾਲਾ ਵੀ ਜਿੱਤ ਕੇ ਲੱਗੇ ਜੋ ਬੱਲੇ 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 ਆ ਪਹੁੰਚ ਗਿਆ ਨੌਜਾਨ ਲੈ ਗੁਰੂ ਮੇਰ ਕਰੀ ਪਾ ਵੀ ਕਬੱਡੀ ਸ਼ੀਰਿਆ ਚੱਲ ਵੀ ਪਾ ਵੀ ਕਬੱਡੀ ਸ਼ੀਰਿਆ ਕੋਈ ਗੱਲ ਨਹੀਂ ਸੈਟ ਹੈ ਵੀ ਨੌਜਾਨ ਠੀਕ ਹੈ ਘਬਰੂ ਠੀਕ ਹੈ ਇੱਕ ਵਾਰੀ ਤਾੜੀ ਮਾਰ ਕੇ ਹੱਲਾ ਸ਼ੇਰੀ ਦੇ ਦਿਓ ਮੇਰੇ ਵੀਰੋ ਮੁੰਡਾ ਠੀਕ ਹੈ ਸ਼ੀਰਾ ਕਬੱਡੀ ਪਾਉਂਦਾ ਕੋਰੀ ਓ ਸ਼ੀਰਾ ਸ਼ੀਰਾ ਚੱਕ ਅਲੀ ਸ਼ੇਰ ਦੀ ਧਰਤੀ ਦਾ ਐਂਡ ਸ਼ੀਰਾ ਕਬੱਡੀ ਸੁਰਜੀਤ ਹਣੀ ਪੂਰੇ ਖੁਸ਼ ਹੈ ਸਵੇਰ ਤੋਂ ਟਿਕ ਟਿਕੀ ਲਾਈ ਬੈਠੇ ਆ ਉਧਰ ਲੰਗਰ ਵਾਲੇ ਵੀਰਾਂ ਦਾ ਧੰਨਵਾਦ ਹੈ ਸਾਡੇ ਮੇਰੇ ਵੀਰੋ ਮੰਗੂ ਪ੍ਰਧਾਨ ਹਣੀ ਸ਼ੁਕਰ ਸੇਵ ਪ੍ਰਧਾਨ ਹਣੀ ਦਾ ਧੰਨਵਾਦ ਹੈ ਵਾਹ ਦੀਪਕ ਦਾ ਜਫਾ ਸ਼ੀਰੇ ਕੀ ਹੋ ਗਿਆ ਜੀ ਸਮਾਪਤ ਹੋ ਗਿਆ ਮੈਚ ਬੋਲੇ ਸੋਨਹਾਲ ਸੋ ਸ੍ਰੀ ਅਕਾਲ ਆਜੋ ਜੀ ਕਰਾਂ ਨੰਬਰ ਦੱਸਦੀ ਆਪਾਂ ਆਓ ਸ਼ੀਰੇ ਜੀ ਆਪਾਂ ਬੈਸਟ ਦੱਸ ਦਈਏ ਪਹਿਲਾਂ ਤਮਤਾਨ ਸਾਹਿਬ ਦੇ ਨੰਬਰ ਆ ਜਿਹੜੇ ਉਹ ਰਹਿ ਆ ਸਾਡੇ 20 12 ਨੰਬਰ ਘਾਂਗੇ ਦੇ ਫਾਸਟ ਤਮਤਾਨ ਸਾਹਿਬ ਸੈਕਿੰਡ ਟੀਮ ਰਹੀ ਹੈ ਮੇਰੇ ਵੀਰੋ ਰਾਦੇ ਰਾਗੇ ਦੀ ਬੈਸਟ ਜਾਫੀ 8 ਟੱਚ 3 ਜਫੇ ਹਾਕਮ ਵਾਲੀਆ ਜੱਗੂ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਤੇ ਬੈਸਟ ਰੇਡਰ ਸੁਨੀਲ 10 ਰੇਡ ਤੇ ਕੋਈ ਜਫਾ ਨਹੀਂ ਦਸੇ ਨੌਨ ਸਟਾਪ ਜਿੱਤੇ ਹੈ ਲੱਖੀ ਜੱਗੂ ਵੀ ਦੋ ਤੇ 10 ਨੰਬਰ ਸਰੀਲ ਤੰਤਾਨ ਸਾਹਿਬ ਬੈਟ ਰੇਡਰ ਨਾਲ ਮਲਕੀਤ ਤੰਤਾਨ ਸਾਹਿਬ ਅੱਜ ਮਲਕੀਤ ਨੂੰ ਸਵੇਰ ਤੋਂ ਲੈ ਕੇ ਇੱਕ ਵੀ ਜਫਾ ਨਹੀਂ ਗਿਆ ਸੁਨੀਲ ਨੂੰ ਇੱਕ ਆਰੀ ਤਾੜੀਆਂ ਮਾਰਦਾ ਮੇਰੇ ਵੀਰੋ ਸਾਰਾ ਦਿਨ ਨੌਨਸਟਾਪ